ਉੱਤਰ ਪ੍ਰਦੇਸ਼ ਦੇ ਜ਼ਿਲ੍ਹੇ ਲਖੀਮਪੁਰ ਖੀਰੀ ਦੇ ਖੇਤਰ ਪਲੀਆ ਭੀਰਾ ਵਿੱਚ ਸਿੱਖ ਭਾਈਚਾਰੇ ਲਈ ਐਤਰਾਜ਼ਯੋਗ ਸ਼ਬਦਾਵਲੀ ਬੋਲਣ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਸੀ। ਮਾਮਲੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਪਲੀਆ ਭੀਰਾ ਦੇ ਕੋਤਵਾਲ ਦੀ ਤੁਰੰਤ ਪ੍ਰਭਾਵ ਨਾਲ ਬਦਲੀ ਕਰ ਦਿੱਤੀ ਹੈ। ਪੁਲਿਸ ਸੁਪਰਡੈਂਟ ਨੇ ਦੱਸਿਆ ਕਿ ਪੂਰੇ ਮਾਮਲੇ ਦੀ ਜਾਂਚ ਵਧੀਕ ਪੁਲਿਸ ਸੁਪਰਡੈਂਟ ਨੂੰ ਸੌਂਪ ਦਿੱਤੀ ਗਈ ਹੈ, ਜੋ ਤੁਰੰਤ ਮਾਮਲੇ ਦੀ ਜਾਂਚ ਕਰਕੇ ਰਿਪੋਰਟ ਸੌਂਪਣਗੇ। ਦੱਸ ਦਈਏ ਕਿ ਪਲੀਆ ਭੀਰਾ ਦੇ ਤਹਿਸੀਲ ਗੇਟ ਤੇ ਸਿੱਖ ਭਾਈਚਾਰੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਸਿੱਖ ਭਾਈਚਾਰੇ ਵਿੱਚ ਰੋਸ ਨੂੰ ਦੇਖਦੇ ਹੋਏ ਦੇਰ ਰਾਤ ਵਧੀਕ ਐਮਪੀ ਨੇਪਾਲ ਸਿੰਘ ਧਰਨੇ ਵਾਲੀ ਥਾਂ ਤੇ ਪਹੁੰਚੇ। ਇਸ ਦੌਰਾਨ ਉਹਨਾਂ ਨੇ ਪਲੀਆ ਭੀਰਾ ਦੇ ਕੋਤਵਾਲ ਵਿਵੇਕ ਕੁਮਾਰ ਉਪਾਧਿਆਇ ਦੀ ਤੁਰੰਤ ਪ੍ਰਭਾਵ ਨਾਲ ਬਦਲੀ ਦਾ ਐਲਾਨ ਕੀਤਾ। ਐਡੀਸ਼ਨਲ ਐਸਪੀ ਦੇ ਐਲਾਨ ਮਗਰੋਂ ਤਹਿਸੀਲ ਦੇ ਗੇਟ ਤੇ ਸਿੱਖ ਭਾਈਚਾਰੇ ਵੱਲੋਂ ਚੱਲ ਰਿਹਾ ਧਰਨਾ ਸਮਾਪਤ ਹੋ ਗਿਆ। ਦੱਸ ਦਈਏ ਕਿ ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋ ਰਹੀ ਸੀ। ਵੀਡੀਓ ਵਿੱਚ ਸਿੱਖ ਆਗੂ ਕਹਿ ਰਹੇ ਹਨ ਕਿ ਜੇਕਰ ਅਸੀਂ ਅੱਤਵਾਦੀ ਹਾਂ ਤਾਂ ਸਾਨੂੰ ਗੋਲੀ ਹੀ ਮਾਰ ਦਿਓ। ਪ੍ਰਦਰਸ਼ਨ ਕਰ ਰਹੇ ਸਿੱਖ ਭਾਈਚਾਰੇ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਅੱਤਵਾਦੀ ਦੱਸਿਆ ਹੈ। ਜਾਣਕਾਰੀ ਮੁਤਾਬਕ ਇੱਕ ਥਾਂ ਤੋਂ ਕਾਵੜੀਆਂ ਦੇ ਜਥੇ ਨੇ ਲੰਘਣਾ ਸੀ ਤੇ ਉਸ ਥਾਂ ਉੱਤੇ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਵੱਲੋਂ ਭਾਰੀ ਮਾਤਰਾ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ ਸੀ। ਇਸੇ ਦੌਰਾਨ ਜੋ ਸਿੱਖ ਉੱਥੇ ਮੌਜੂਦ ਸਨ ਤੇ ਸਿੱਖ ਨੌਜਵਾਨਾਂ ਦਾ ਕਹਿਣਾ ਸੀ ਕਿ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਅੱਤਵਾਦੀ ਦੱਸਦਿਆਂ ਉੱਥੋਂ ਜਾਣ ਲਈ ਕਿਹਾ, ਜਿਸ ਕਾਰਨ ਇਹ ਪ੍ਰਦਰਸ਼ਨ ਕੀਤਾ ਗਿਆ ਹੈ।
आपने अभी बोला सर।
आप कैसे बोले आतंक कर रहे हैं हम लोग?
आप चौराहे पे खड़े होकर तमाशा ना करें।
हम कहाँ तमाशा कर रहे हैं सर, खड़े हैं, जब पानी कम होगा निकल जाएंगे।
हम लोग आतंक कर रहे हैं, आप लोग आतंकवादी बता रहे हैं हमें।
ਕੋਈ ਗੱਲ ਨਹੀਂ, ਆਪਾਂ ਆਤੰਕਵਾਦੀ ਆ, ਰੋਡ ਬਣਾਤਾ ਨਾ ਆਪਾਂ ਆਤੰਕਵਾਦੀ ਆ।
उस दिन ही आप लोग आए थे आतंकवादी बताने।
हम लोग आज आतंकवादी हैं, पहले जब रोड बना था तब आतंकवादी नहीं थे हम लोग।
जिस दिन आप बाबा जी के आगे पीछे घूम रहे थे।
अगर हम लोग आतंकवादी तो यहीं पे गोली मार दीजिए हम
आज हम लोग आतंकवादी हैं।
हर अच्छे आदमी के साथ हम हैं,
लोगों को, बस सीधी बात है हम लोगों की।
ये हम लोगों के लिए गुलामी का प्रतीक
हम
तुम्हारे जैसे उपद्रवियों
था बाबा साहब।
आप लोग कह रहे हैं कि हम लोग आतंक बना रहे हैं यहाँ पे।
के साथ नहीं हूँ, तुम्हारे जैसे उपद्रवियों के साथ नहीं हूँ।
हाँ ठीक है, रहने दो, हम लोग उपद्रवादी जो भी हम लोगों को रहने दो, आप जाइए।
उधम जो काट रहे तुम्हारे साथ।
ਹੁਣ ਨਾ ਇਹਦਾ ਵੇਖ ਲਓ, ਇਹਨੂੰ ਜਵਾਬ ਦੇਣਾ ਪਊ ਆਤੰਕਵਾਦੀ ਕਹਿਣ ਦਾ, ਇਹਨੂੰ ਜਵਾਬ ਦੇਣਾ ਪਊਗਾ ਇਹ।
आप लोग आतंकवादी बता रहे हैं अभी हम लोगों को। ਓਏ ਆਤੰਕਵਾਦੀ ਦੱਸਣ ਦਾ ਯਾਰ ਹੁਣ ਤੋਂ ਹੀ ਹੈ।
ਹਾਂ, ਇਹਨੂੰ ਜਵਾਬ ਦੇਣਾ ਪਊ ਇਸ ਚੀਜ਼ ਦਾ ਕਿਸ ਤਰ੍ਹਾਂ ਕਿਹਾ।
ਪ੍ਰੂਫ ਆਪਾਂ ਨੂੰ ਕਿ ਸੜਕ ਬਣਾਈ ਹੈ ਤੇ ਇਦਾਂ ਬੋਲਿਆ ਇਹਨਾਂ ਨੇ।
ਉੱਤਰ ਪ੍ਰਦੇਸ਼ ਦੇ ਜ਼ਿਲ੍ਹੇ ਲਖੀਮਪੁਰ ਖੀਰੀ ਦੇ ਖੇਤਰ ਪਲੀਆ ਭੀਰਾ ਵਿੱਚ ਸਿੱਖ ਭਾਈਚਾਰੇ ਲਈ ਐਤਰਾਜ਼ਯੋਗ ਸ਼ਬਦਾਵਲੀ ਬੋਲਣ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਸੀ। ਮਾਮਲੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਪਲੀਆ ਭੀਰਾ ਦੇ ਕੋਤਵਾਲ ਦੀ ਤੁਰੰਤ ਪ੍ਰਭਾਵ ਨਾਲ ਬਦਲੀ ਕਰ ਦਿੱਤੀ ਹੈ। ਪੁਲਿਸ ਸੁਪਰਡੈਂਟ ਨੇ ਦੱਸਿਆ ਕਿ ਪੂਰੇ ਮਾਮਲੇ ਦੀ ਜਾਂਚ ਵਧੀਕ ਪੁਲਿਸ ਸੁਪਰਡੈਂਟ ਨੂੰ ਸੌਂਪ ਦਿੱਤੀ ਗਈ ਹੈ, ਜੋ ਤੁਰੰਤ ਮਾਮਲੇ ਦੀ ਜਾਂਚ ਕਰਕੇ ਰਿਪੋਰਟ ਸੌਂਪਣਗੇ। ਦੱਸ ਦਈਏ ਕਿ ਪਲੀਆ ਭੀਰਾ ਦੇ ਤਹਿਸੀਲ ਗੇਟ ਤੇ ਸਿੱਖ ਭਾਈਚਾਰੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਸਿੱਖ ਭਾਈਚਾਰੇ ਵਿੱਚ ਰੋਸ ਨੂੰ ਦੇਖਦੇ ਹੋਏ ਦੇਰ ਰਾਤ ਵਧੀਕ ਐਮਪੀ ਨੇਪਾਲ ਸਿੰਘ ਧਰਨੇ ਵਾਲੀ ਥਾਂ ਤੇ ਪਹੁੰਚੇ। ਇਸ ਦੌਰਾਨ ਉਹਨਾਂ ਨੇ ਪਲੀਆ ਭੀਰਾ ਦੇ ਕੋਤਵਾਲ ਵਿਵੇਕ ਕੁਮਾਰ ਉਪਾਧਿਆਇ ਦੀ ਤੁਰੰਤ ਪ੍ਰਭਾਵ ਨਾਲ ਬਦਲੀ ਦਾ ਐਲਾਨ ਕੀਤਾ। ਐਡੀਸ਼ਨਲ ਐਸਪੀ ਦੇ ਐਲਾਨ ਮਗਰੋਂ ਤਹਿਸੀਲ ਦੇ ਗੇਟ ਤੇ ਸਿੱਖ ਭਾਈਚਾਰੇ ਵੱਲੋਂ ਚੱਲ ਰਿਹਾ ਧਰਨਾ ਸਮਾਪਤ ਹੋ ਗਿਆ। ਦੱਸ ਦਈਏ ਕਿ ਬੀਤੇ ਦਿਨ ਇੱਕ ਵੀਡੀਓ ਵਾਇਰਲ ਹੋ ਰਹੀ ਸੀ। ਵੀਡੀਓ ਵਿੱਚ ਸਿੱਖ ਆਗੂ ਕਹਿ ਰਹੇ ਹਨ ਕਿ ਜੇਕਰ ਅਸੀਂ ਅੱਤਵਾਦੀ ਹਾਂ ਤਾਂ ਸਾਨੂੰ ਗੋਲੀ ਹੀ ਮਾਰ ਦਿਓ। ਪ੍ਰਦਰਸ਼ਨ ਕਰ ਰਹੇ ਸਿੱਖ ਭਾਈਚਾਰੇ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਅੱਤਵਾਦੀ ਦੱਸਿਆ ਹੈ। ਜਾਣਕਾਰੀ ਮੁਤਾਬਕ ਇੱਕ ਥਾਂ ਤੋਂ ਕਾਵੜੀਆਂ ਦੇ ਜਥੇ ਨੇ ਲੰਘਣਾ ਸੀ ਤੇ ਉਸ ਥਾਂ ਉੱਤੇ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਵੱਲੋਂ ਭਾਰੀ ਮਾਤਰਾ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ ਸੀ। ਇਸੇ ਦੌਰਾਨ ਜੋ ਸਿੱਖ ਉੱਥੇ ਮੌਜੂਦ ਸਨ ਤੇ ਸਿੱਖ ਨੌਜਵਾਨਾਂ ਦਾ ਕਹਿਣਾ ਸੀ ਕਿ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਅੱਤਵਾਦੀ ਦੱਸਦਿਆਂ ਉੱਥੋਂ ਜਾਣ ਲਈ ਕਿਹਾ, ਜਿਸ ਕਾਰਨ ਇਹ ਪ੍ਰਦਰਸ਼ਨ ਕੀਤਾ ਗਿਆ ਹੈ।
ਇਹਦਾ ਜਵਾਬ ਮੰਗਿਆ ਜਾਊਗਾ।
आपने अभी बोला है सर।
आप कैसे बोले आतंक कर रहे हैं हम लोग?
आप चौराहे पे खड़े होकर तमाशा ना करें,
ਇਹਦਾ ਜਵਾਬ ਮੰਗਿਆ ਜਾਊਗਾ।
हम कहाँ तमाशा कर रहे हैं सर, खड़े हैं, जब
आगे चलिए।
हम लोग आतंक कर रहे हैं, आप लोग आतंकवादी बता रहे हैं हमें।
पानी कम होगा निकल जाएंगे।
ਕੋਈ ਗੱਲ ਨਹੀਂ, ਆਪਾਂ ਆਤੰਕਵਾਦੀ ਆ, ਰੋਡ ਬਣਾਤਾ ਨਾ, ਆਪਾਂ ਆਤੰਕਵਾਦੀ ਆ।
उस दिन नहीं आप लोग आए थे आतंकवादी बताने।
हम लोग आज आतंकवादी हैं, पहले जब रोड बना रहा तब आतंकवादी नहीं थे हम लोग।
जिस दिन आप बाबा जी के आगे पीछे घूम रहे थे।
अगर हम लोग आतंकवादी तो यहीं पे गोली मार दीजिए हम
आज हम लोग आतंकवादी हैं।
हर अच्छे आदमी के साथ हम हैं,
लोगों को, बस सीधी बात है हम लोगों की।
ये हम लोगों के लिए गुलामी का प्रतीक था,
हम
तुम्हारे जैसे उपद्रवियों
आतंकवादी।
आप लोग कह रहे हैं कि हम लोग आतंक बना रहे हैं यहाँ पे।
के साथ नहीं हूँ, तुम्हारे जैसे उपद्रवियों के साथ नहीं हूँ।
हाँ ठीक है, रहने दो, हम लोग उपद्रववादी जो भी हम लोगों को रहने दो, आप जाइए।
ऊधम जो काट रहे तुम्हारे साथ हूँ।
ਹੁਣ ਨਾ ਇਹਦਾ ਵੇਖ ਲਓ, ਇਹਨੂੰ ਜਵਾਬ ਦੇਣਾ ਪਊ ਆਤੰਕਵਾਦੀ ਕਹਿਣ ਦਾ, ਇਹਨੂੰ ਜਵਾਬ ਦੇਣਾ ਪਊਗਾ ਇਹ।
आप लोग आतंकवादी बता रहे हैं अभी हम लोगों को। ਓਏ ਆਤੰਕਵਾਦੀ ਦੱਸਣ ਦਾ ਯਾਰ ਹੁਣ ਤੋਂ ਹੀ ਹੈ।
ਹਾਂ, ਇਹਨੂੰ ਜਵਾਬ ਦੇਣਾ ਪਊ ਇਸ ਚੀਜ਼ ਦਾ ਕਿਸ ਤਰ੍ਹਾਂ ਕਿਹਾ।
ਪ੍ਰੂਫ ਆਪਾਂ ਨੂੰ ਕਿ ਸੜਕ ਬਣਾਈ ਹੈ ਤੇ ਇਦਾਂ ਬੋਲਿਆ ਇਹਨਾਂ ਨੇ।